ਹਾਂਜੀ, ਪਿਆਰ ਭਰੀ ਸਤਿ ਸ੍ਰੀ ਅਕਾਲ ਜੀ ਸਾਰਿਆਂ ਨੂੰ। ਹੋਰ ਸੁਣਾਓ ਜੀ ਸਾਰੇ ਕਿੱਦਾਂ, ਠੀਕ ਠਾਕ ਜੀ? ਮੈਨੂੰ ਇੰਡੀਆ ਨੂੰ ਅੱਜ ਇੰਡੀਆ ਨੂੰ ਆਇਆ ਨੂੰ ਮਹੀਨਾ ਹੋ ਗਿਆ ਤੇ ਥੋੜ੍ਹੀ Emergency ਸੀ, ਇਸ ਕਰਕੇ ਇੰਡੀਆ ਆਉਣਾ ਪਿਆ। ਤੇ ਮੇਰੇ ਮੋਟਰਸਾਈਕਲ ਤੋਂ ਮੋਟਰਸਾਈਕਲ ਸਲਿੱਪ ਕਰ ਗਿਆ ਸੀ ਤਾਂ ਸੱਟ ਲੱਗ ਗਈ ਸੀ ਮੋਢੇ ਤੇ, ਇੱਥੇ ਫ੍ਰੈਕਚਰ ਹੋ ਗਿਆ ਸੀ ਇੱਧਰ ਸਾਰਾ, ਤੇ ਆਪਰੇਟ ਕਰਵਾਉਣਾ ਪਿਆ ਆ ਕੇ। ਤੇ ਬਲੌਗ ਤਾਂ ਪਹਿਲਾਂ ਵੀ ਪਾਉਣਾ ਸੀ, ਪਰ ਇੱਦਾਂ ਹੀ ਦੌੜ ਭੱਜ 'ਚ ਪਾ ਨਹੀਂ ਹੋਇਆ। ਤੇ ਹੁਣ ਕਾਫੀ ਫਰਕ ਪੈ ਗਿਆ ਹੈ, ਠੀਕ ਆ ਹੁਣ। ਐ ਨਾ ਟਾਂਕੇ ਵੈਸੇ ਖੁੱਲ੍ਹੇ ਨਹੀਂ ਹਜੇ, ਖੁੱਲ੍ਹ ਜਾਣੇ ਆ ਸੋਮਵਾਰ ਨੂੰ। ਤੇ ਬਿਲਕੁਲ ਵਧੀਆ ਠੀਕ ਠਾਕ ਆ। ਕਾਫੀ ਜਣਿਆਂ ਦੇ ਮੈਸੇਜ ਆਉਂਦੇ, ਭਾਈ ਤੁਸੀਂ ਵੀਡੀਓ ਕਿਉਂ ਨਹੀਂ ਪਾਈ, ਵੀਡੀਓ ਕਿਉਂ ਨਹੀਂ ਪਾਉਂਦੇ ਹੈਗੇ। ਇਹਦਾ ਕਾਰਨ ਇਹ ਸੀਗਾ ਕਿ ਫਿਲੀਪੀਨ ਤੋਂ ਵਾਪਸ ਇੰਡੀਆ ਪੰਜਾਬ ਆ ਕੇ ਤਾਂ ਮੈਂ ਆਪਰੇਟ ਕਰਾ ਲਿਆ ਤੇ ਰਿਕਵਰੀ ਹੋਣ ਨੂੰ ਪੰਦਰਾਂ ਵੀਹ ਦਿਨ ਲੱਗ ਗਏ। ਹੁਣ ਬਿਲਕੁਲ ਠੀਕ ਆ, ਬਾਂਹ ਕੰਮ ਕਰਦੀ ਬੜੀ ਵਧੀਆ, ਚੱਕ ਹੁੰਦੀ ਆ, ਤੇ ਫਿਰ ਵੀ ਦਸ ਪੰਦਰਾਂ ਦਿਨ ਹੋਰ ਲੱਗ ਜਾਣੇ ਆ। ਕਈ ਵਾਰੀ ਬੰਦਾ ਸੋਚਦਾ ਕਿ ਮੈਂ ਆਹ ਪਲਾਨ ਕਰ ਲਵਾਂ, ਆਹ ਪਲਾਨ ਕਰ ਲਵਾਂ, ਬੰਦੇ ਦੀ ਪਲੈਨਿੰਗ ਨਹੀਂ ਕੰਮ ਕਰਦੀ, ਕਿਉਂਕਿ ਜਿਹੜਾ ਕੋਈ ਸਮਾਂ ਜਿੱਦਾਂ ਦਾ ਹੋਣਾ ਆ ਉੱਦਾਂ ਹੀ ਉੱਦਾਂ ਹੀ ਚੱਲਣਾ, ਜੋ ਪਰਮਾਤਮਾ ਨੇ ਕਰਨਾ ਉਸ ਦੇ ਵਿੱਚ ਫਲੋਟ ਹੋਣਾ ਹੁੰਦਾ। ਤੇ ਸਾਨੂੰ ਹਜੇ ਦਸੰਬਰ 'ਚ ਅਸੀਂ ਵਾਪਸ ਗਏ ਸੀ ਫਿਲੀਪੀਨ, ਤੇ ਮੈਨੂੰ ਫਿਰ ਫੈਬਰੀ ਵਿੱਚ ਹੀ ਆਉਣਾ ਪਿਆ। ਹੋਰ ਸੁਣਾਓ ਕਿੱਦਾਂ, ਸਭ ਠੀਕ ਠਾਕ ਜੀ? ਬਾਕੀ ਵੀਡੀਓ ਪਾਵਾਂਗੇ, ਥੋੜ੍ਹਾ ਰੁਕ ਕੇ, ਥੋੜ੍ਹੀ ਜਿਹੀ ਸਿਹਤ ਬਿਲਕੁਲ ਨੋਰਮਲ ਹੋ ਜਾਵੇ ਤਾਂ ਫਿਰ ਵੀਡੀਓ ਪਾਵਾਂਗੇ ਜੀ। ਹੋਰ ਸੁਣਾਓ, ਸਭ ਠੀਕ ਠਾਕ? ਸੋਚਿਆ ਤਾਂ ਕੁਛ ਹੋਰ ਸੀਗਾ ਤੇ ਹੋ ਕੁਛ ਹੋਰ ਗਿਆ। ਵੈਸੇ ਜ਼ਿੰਦਗੀ ਦੇ ਵਿੱਚ ਆਪਣੀਆਂ ਪਲੈਨਿੰਗ ਤੇ ਸੋਚਾਂ ਨਹੀਂ ਕੰਮ ਕਰਦੀਆਂ, ਜੋ ਪਰਮਾਤਮਾ ਨੇ ਲਿਖਿਆ ਹੈ ਸਿਸਟਮ ਉੱਦਾਂ ਉੱਦਾਂ ਚੱਲਣਾ। ਪਰ ਫਿਰ ਵੀ ਪਰਮਾਤਮਾ ਸ਼ੁਕਰ ਆ ਕਿ ਠੀਕ ਆ, ਬਹੁਤ ਵਧੀਆ ਆ, ਮਹਾਰਾਜ ਦਾ ਕਿਰਪਾ ਹੀ ਹੈ ਜੀ ਉਹਦੀ। ਚਲੋ ਜੀ, ਆਹ ਛੋਟੀ ਜਿਹੀ ਵੀਡੀਓ ਪਾਉਣੀ ਸੀਗੀ ਤੇ ਮਿਲਦੇ ਹਾਂ ਆਪਾਂ, ਜਲਦੀ ਵੀਡੀਓ ਬਣਾਵਾਂਗੇ। ਸਤਿ ਸ਼੍ਰੀ ਅਕਾਲ ਜੀ।